ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਸਕੀਮ ਲੈ ਕੇ ਆਈ, ਜਿਹਦੇ ਤਹਿਤ ਲਗਭਗ ਪੰਜਾਬ ਦਾ ਪੈਂਹਠ ਹਜ਼ਾਰ ਏਕੜ ਅਕਵਾਇਰ ਕਰਨ ਨੂੰ ਲੈ ਕੇ ਰੌਲਾ ਪੈ ਗਿਆ ਪੂਰੇ ਪੰਜਾਬ ਦੇ ਵਿੱਚ, ਜਿਹਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਸਟੈਂਡ ਲਿਆ ਤੇ ਲਗਾਤਾਰ ਪ੍ਰੋਟੈਸਟਾਂ ਦਾ ਤੇ ਹਰ ਪਾਸੇ ਜਿਹੜਾ ਹੈ ਪੰਜਾਬ ਦੀ ਸਰਕਾਰ ਨੂੰ ਘੇਰਨ ਦਾ ਜਿਹੜਾ ਹੈ ਪ੍ਰੋਗਰਾਮ ਬਣਾਇਆ ਤੇ ਪੰਜਾਬ ਸਰਕਾਰ ਦਾ ਉਹ ਚਿਹਰਾ ਨੰਗਾ ਵੀ ਕੀਤਾ ਵੀ ਚਾਹੇ ਕੇਂਦਰ ਦਾ ਮੋਦੀ ਹੈ ਤੇ ਚਾਹੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹ ਵੀ ਸਰਮਾਏਦਾਰਾਂ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਖੜਾ ਹੈ। ਇਹਦੇ ਵੱਲੋਂ ਪਾਲਿਸੀ ਲਿਆ ਕੇ ਜਿਹੜਾ ਹੈ ਸਾਫ਼ ਤੌਰ ਤੇ ਪੰਜਾਬ ਦੀ ਕਿਸਾਨੀ ਨੂੰ ਸੱਟ ਮਾਰਨ ਦਾ ਯਤਨ ਕੀਤਾ ਹੈ, ਪੰਜਾਬ ਦੀ ਗਰੀਬੀ ਮਜ਼ਦੂਰ ਤਬਕੇ ਨੂੰ ਸੱਟ ਮਾਰਨ ਦਾ ਯਤਨ ਕੀਤਾ ਹੈ, ਜਿਹਦੇ ਵਿਰੋਧ ਦੇ ਵਿੱਚ ਪਿਛਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚੇ ਦੇ ਐਕਸ਼ਨਾਂ ਦੇ ਚੱਲਦਿਆਂ ਪੰਜਾਬ ਦੀ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਜਿਹੜੀ ਆ ਉਹ ਵਾਪਸ ਲੈ ਲਈ ਹੈ ਤੇ ਜਿਹਨੂੰ ਜਿਹਦੇ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਚੌਵੀ ਅਗਸਤ ਦਿਨ ਐਤਵਾਰ ਦਾਣਾ ਮੰਡੀ ਸਮਰਾਲੇ ਦੇ ਵਿੱਚ ਇੱਕ ਵਿਸ਼ਾਲ ਜਨਤਕ ਇਕੱਠ ਕਰਕੇ ਜੇਤੂ ਰੈਲੀ ਕੀਤੀ ਹੈ, ਜਿਹੜੀ ਕਾਮਯਾਬ ਹੋ ਨਿਪਰੀ ਹੈ, ਜਿਸ ਰੈਲੀ ਦੇ ਵਿੱਚ ਲਗਭਗ ਪੰਜਾਹ ਹਜ਼ਾਰ ਤੋਂ ਵੱਧ ਕਿਸਾਨ ਜਿਹੜੇ ਆ, ਅੰਦਾਜ਼ੇ ਮੁਤਾਬਕ ਜਿਹੜਾ ਹੈ ਵੀ ਕਿਸਾਨ ਪਹੁੰਚੇ ਹੈ। ਲੰਬਾ ਸਮਾਂ ਜਿਹੜਾ ਹੈ ਜਾਮ ਸੜਕਾਂ ਦੇ ਉੱਪਰ ਦੇਖਣ ਨੂੰ ਮਿਲਿਆ ਤੇ ਇਸ ਰੈਲੀ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਦੁਬਾਰਾ ਤੋਂ ਸਿਰ ਚੱਕਦਾ ਤੇ ਸਿਰ ਜੋੜਦਾ ਜਿਹੜਾ ਹੈ ਦਿਸਿਆ ਤੇ ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਲੀਡਰਾਂ ਨੇ ਵਾਰੋ-ਵਾਰੀ ਆਪਣੀਆਂ ਜਿਹੜੀਆਂ ਆ ਭਾਸ਼ਣ, ਆਪਣੀ ਗੱਲ ਵੀ ਰੱਖੀ ਲੋਕਾਂ ਦੇ ਸਾਹਮਣੇ। ਵਰਦੇ ਮੀਂਹ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਪਹੁੰਚਿਆ ਕਿਸਾਨ ਮਜ਼ਦੂਰ ਇਸ ਜੇਤੂ ਰੈਲੀ ਦੇ ਵਿੱਚ ਜਿਹੜਾ ਹੈ ਆਖਰ ਤੱਕ ਡਟਿਆ ਰਿਹਾ ਤੇ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜੀ ਹੈ ਇਹ ਰੈਲੀ, ਜੇਤੂ ਰੈਲੀ ਚੱਲੀ ਹੈ। ਇਸ ਜੇਤੂ ਰੈਲੀ ਨੇ ਨਾਲ ਹੀ ਆਉਣ ਵਾਲਾ ਪ੍ਰੋਗਰਾਮ ਦਿੱਤਾ ਹੈ, ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ ਤੇ ਜਿਹਦੀ ਟੋਟਲ ਜਿੰਨੀ ਵੀ ਕਵਰੇਜ ਹੈ ਉਹ Dharminder Mukerian ਤੇ YouTube ਤੇ Facebook ਤੇ ਤੁਸੀਂ ਟੋਟਲ ਲਾਈਵ ਦੇਖੀ ਹੈ, ਪੂਰੇ ਭਾਸ਼ਣ ਜਿਹੜੇ ਟੋਟਲ ਦੇਖਿਆ ਤੇ ਅਸੀਂ ਵਾਰੋ-ਵਾਰੀ ਹੋਰ ਵੀ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹੁਣ ਇਹ ਹੈ ਵੀ ਪੰਜਾਬ ਦੀ ਕਿਸਾਨੀ ਦੇ ਲਈ ਇੱਕ ਨਵੀਂ ਲੜਾਈ ਜਿਹੜੀ ਹੈ, ਅੱਜ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੇ ਸਾਫ਼ ਕਹਿ ਦਿੱਤਾ ਵੀ ਨਵੀਂ ਲੜਾਈ ਪੰਜਾਬ ਦੇ ਕਿਸਾਨਾਂ, ਪੰਜਾਬ ਦੇ ਲੋਕਾਂ ਦੇ ਸਿਰ ਹੈ, ਕਿਉਂਕਿ ਸਰਕਾਰ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਦਿੱਲੀ ਵਾਲੇ ਕਿਸਾਨੀ ਅੰਦੋਲਨ ਜਿੱਤਣ ਤੋਂ ਬਾਅਦ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਆਈ ਹੈ ਬਾਨਵੇਂ ਸੀਟਾਂ ਦੇ ਨਾਲ, ਉਹ ਸਰਕਾਰ ਨੇ ਤਿੰਨ ਸਾਢੇ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਹਾਲੇ ਤੱਕ ਕੋਈ ਅਜਿਹੀ ਪਾਲਿਸੀ ਨਹੀਂ ਲਿਆਂਦੀ ਜਿਹਦੇ ਵਿੱਚ ਪੰਜਾਬ ਦੇ ਕਿਸਾਨਾਂ ਨੂੰ ਕੋਈ ਸੁੱਖ ਦਾ ਰਾਹ ਮਿਲੇ। ਪਿਛਲੇ ਸਮੇਂ ਦੇ ਵਿੱਚ ਜਦੋਂ ਐਮਐਸਪੀ ਦੀ ਲੈ ਕੇ ਗੱਲ ਚੱਲਦੀ ਸੀਗੀ ਤੇ ਪਿਛਲੇ ਜਦੋਂ ਸਰਕਾਰ ਚੁਣਨ ਤੋਂ ਪਹਿਲਾਂ ਕਹਿ ਲਈਏ ਵੀ ਪੰਜਾਬ ਦੇ ਮੰਤਰੀਆਂ ਵੱਲੋਂ ਲਗਾਤਾਰ ਇਹ ਕਿਹਾ ਜਾਂਦਾ ਸੀਗਾ ਵੀ ਅਸੀਂ ਪੰਜ ਮਿੰਟਾਂ ਦੇ ਵਿੱਚ ਜਿਹੜੀ ਐਮਐਸਪੀ ਦੇਵਾਂਗੇ, ਪਰ ਤਿੰਨ ਸਾਢੇ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਏ ਹੈ ਤੇ ਪੰਜਾਬ ਦੀ ਸਰਕਾਰ ਇਹ ਕਹਿਣ ਲੱਗ ਪਈ ਵੀ ਐਮਐਸਪੀ ਜਿਹੜਾ ਆ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਜਿਹੜੀ ਮੰਗਾਂ ਹੈ, ਪੰਜਾਬ ਸਰਕਾਰ ਇਹਦੇ ਤੇ ਕੁਝ ਨਹੀਂ ਕਰ ਸਕਦੀ, ਭੱਜਦੀ ਨਜ਼ਰ ਆਈ। ਇਸ ਗੱਲ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਨੇ ਬੜੀ ਪੈਨੀ ਜਿਹੜਾ ਆ ਪ੍ਰੋਗਰਾਮ ਦਿੱਤਿਆਂ ਦਿੰਦਿਆਂ ਹੋਇਆਂ ਪੰਜਾਬ ਦੀ ਸਰਕਾਰ ਨੂੰ ਵੀ ਘੇਰਿਆ, ਕਟਘਰੇ ਦੇ ਵਿੱਚ ਖੜ੍ਹਾ ਕੀਤਾ ਤੇ ਲੈਂਡ ਪੂਲਿੰਗ ਸਕੀਮ ਨੂੰ ਰੱਦ ਕਰਵਾ ਕੇ ਇਹ ਗੱਲ ਸਾਬਤ ਕੀਤੀ ਹੈ ਕਿ ਸੰਯੁਕਤ ਕਿਸਾਨ ਮੋਰਚਾ ਹਜੇ ਵੀ ਉਸੇ ਰੂਪ ਦੇ ਵਿੱਚ ਖੜ੍ਹਾ ਹੈ, ਜਿਹਨੂੰ ਭੰਨਣ ਦੇ ਲਈ ਪੰਜਾਬ ਤੇ ਕੇਂਦਰ ਦੀਆਂ ਏਜੰਸੀਆਂ ਵੀ ਹੋਰ ਤਰ੍ਹਾਂ ਲਗਾਤਾਰ ਲੱਗੀਆਂ ਹੋਈਆਂ ਹੈ। ਜਿਹੜੇ ਕਿਸਾਨਾਂ ਦੀ ਜਿਹੜੀ ਪੈਰਲਲ ਲਗਾਤਾਰ ਸਰਕਾਰ ਚੱਲਦੀ ਪਈ ਹੈ, ਇਸ ਤੋਂ ਖਫਾ ਹੈ ਜਿਹੜੀਆਂ ਲਗਾਤਾਰ ਏਜੰਸੀਆਂ, ਉਹਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਚੌਵੀ ਅਗਸਤ ਦਿਨ ਐਤਵਾਰ ਦਾਣਾ ਮੰਡੀ ਸਮਰਾਲਾ ਦੇ ਵਿੱਚ ਕਾਮਯਾਬ ਕਹਿ ਲਈਏ ਵੀ ਜੇਤੂ ਰੈਲੀ ਕਰਕੇ ਦੱਸ ਦਿੱਤਾ ਵੀ ਅਜੇ ਵੀ ਪੰਜਾਬ ਦੇ ਕਿਸਾਨ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸਿਰ ਜੋੜ ਕੇ ਖੜੀਆਂ ਹੈ ਤੇ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਬਾਕੀ ਮੰਗਾਂ ਨੂੰ ਲੈ ਕੇ ਅਗਲੇ ਘੋਲ ਦਾ ਜਿਹੜਾ ਹੈ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੇ ਅੱਜ ਇੱਥੇ ਐਲਾਨ ਕੀਤਾ ਹੈ। ਚਾਹੇ ਹੜ੍ਹਾਂ ਦੀਆਂ ਗੱਲਾਂ ਹੈ, ਚਾਹੇ ਕਿਸਾਨੀ ਦੀ ਮਾਰ ਦੀਆਂ ਗੱਲਾਂ ਹੈ, ਉਹ ਵੀ ਉਹਨਾਂ ਨੇ ਕੀਤੀਆਂ ਤੇ ਮੰਗਾਂ ਇੱਕ ਖਰੜਾ ਪੇਸ਼ ਵੀ ਕਰ ਦਿੱਤਾ ਹੈ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਤੁਸੀਂ ਵੀ ਕਿਸ ਪ੍ਰਕਾਰ ਦੇ ਨਾਲ ਵੱਧ ਚੜ੍ਹ ਕੇ ਜਿਹੜਾ ਹੈ ਸੰਯੁਕਤ ਕਿਸਾਨ ਮੋਰਚੇ ਦੇ ਇਹਨਾਂ ਬੋਲਾਂ ਨੂੰ ਲੈ ਕੇ ਆਉਂਦੇ ਹੋ ਤੇ ਜਿਹੜੀ ਸਰਕਾਰ ਲਗਾਤਾਰ ਕਾਰਪੋਰੇਟ ਘਰਾਣੇ, ਵੱਡੇ ਵੱਡੇ ਵਪਾਰੀਆਂ ਦੇ ਹੱਕ ਦੇ ਵਿੱਚ ਕੰਮ ਕਰ ਰਹੀ ਹੈ ਤੇ ਉਹਦੇ ਅਗੇਂਸਟ ਲਗਾਤਾਰ ਜਨਤਕ ਜਥੇਬੰਦੀਆਂ ਜਿਹੜਾ ਸੰਘਰਸ਼ ਕਰ ਰਹੀਆਂ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ। ਤੇ ਅੱਜ ਦੀ ਇਹ ਰੈਲੀ ਦੀ ਜਿੰਨੀ ਵੀ ਗੱਲਬਾਤ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਆਸ ਹੈ ਇਹਨੂੰ ਤੁਸੀਂ ਸੁਣਿਆ ਵੀ ਹੈ ਤੇ ਆਪਣੇ ਨੇੜੇ ਤੇੜੇ ਦੇ ਕਿਸਾਨਾਂ, ਮਜ਼ਦੂਰਾਂ, ਹੋਰ ਲੋਕਾਂ ਤੱਕ ਇਹਨੂੰ ਸ਼ੇਅਰ ਕਰਕੇ, ਸਾਂਝਾ ਕਰਕੇ ਪੁੱਜਦਾ ਵੀ ਕੀਤਾ। ਤੇ ਅਸੀਂ ਜਦ ਲਗਾਤਾਰ ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਸੰਘਰਸ਼ ਕਰਦੇ ਲੋਕ ਹੈ, ਉਹਨਾਂ ਦੀਆਂ ਗੱਲਾਂ ਤੁਹਾਡੇ ਨਾਲ ਲਗਾਤਾਰ ਸਾਂਝੇ ਕਰਦੇ ਰਹੀਏ ਤੇ ਵੱਧ ਤੋਂ ਵੱਧ ਜਨਤਕ ਜਥੇਬੰਦੀਆਂ ਜਿਹੜੀਆਂ ਤਕੜੀਆਂ ਹੋਣ, ਪੰਜਾਬ ਦੇ ਵਿੱਚ ਲੋਕਾਂ ਪੱਖੀ, ਮਜ਼ਦੂਰਾਂ ਪੱਖੀ, ਮਿਹਨਤਕਸ਼ ਨੌਜਵਾਨਾਂ ਪੱਖੀ ਜਿਹੜੀ ਹੈ ਸਮਾਜ ਜਿਹੜਾ ਬਣਾਇਆ ਜਾ ਸਕੇ, ਇਹ ਜਥੇਬੰਦੀਆਂ ਦੇ ਸਿਰ ਦੇ ਉੱਪਰ ਹੀ ਬਣਾਇਆ ਜਾ ਸਕਦਾ। ਇਹ ਗੱਲਬਾਤ ਮੈਂ ਤੁਹਾਡੇ ਨਾਲ ਸਾਰੀ Dharminder Mukerian ਦੇ YouTube ਤੇ ਫੇਸਬੁੱਕ ਤੇ ਸਾਂਝੀ ਕੀਤੀ ਹੈ। ਆਸ ਕਰਦੇ ਹਾਂ ਵੀ ਇਹਨੂੰ ਤੁਸੀਂ ਪਸੰਦ ਵੀ ਕਰ ਰਹੇ ਹੋ ਤੇ ਵੱਧ ਤੋਂ ਵੱਧ ਲੋਕਾਂ ਨਾਲ ਸਾਂਝੀ ਵੀ ਕਰ ਰਹੇ ਹੋ। ਧੰਨਵਾਦ ਜੀ।